ਦੋਸਤੋ, ਅੱਜ ਗੱਲ ਕਰਦੇ ਹਾਂ ਬੇਈਮਾਨ ਵਪਾਰੀ ਦੀ। ਰਾਜਾ ਭੋਜ ਦੇ ਨਿਆਂ ਦੇ ਚਰਚੇ ਚਾਰੇ ਪਾਸੇ ਬਹੁਤ ਸਨ। ਦੂਰ-ਦੂਰ ਤੱਕ ਹਰ ਇੱਕ ਵਰਗ ਦੇ ਲੋਕ ਉਹਨਾਂ ਤੋਂ ਨਿਆਂ ਮੰਗਣ ਆਉਂਦੇ ਸਨ। ਇੱਕ ਦਿਨ ਇੱਕ ਬ੍ਰਾਹਮਣ, ਉਸ ਦਾ ਦੋਸਤ ਤੇ ਬ੍ਰਾਹਮਣ ਦੀ ਪਤਨੀ ਰਾਜਾ ਭੋਜ ਤੋਂ ਨਿਆਂ ਮੰਗਣ ਉਹਨਾਂ ਦੇ ਦਰਬਾਰ ਵਿੱਚ ਆਏ। ਬ੍ਰਾਹਮਣ ਬੋਲਿਆ, "ਮਹਾਰਾਜ, ਮੈਂ ਇੱਕ ਬ੍ਰਾਹਮਣ ਹਾਂ, ਇਹ ਮੇਰੀ ਪਤਨੀ ਹੈ ਤੇ ਉਹ ਮੇਰਾ ਦੋਸਤ ਹੈ। ਮੈਂ ਜਦੋਂ ਵਪਾਰ ਕਰਨ ਲਈ ਬਾਹਰ ਗਿਆ ਸੀ ਤਾਂ ਮੈਂ ਇਸ ਵਪਾਰੀ ਮਿੱਤਰ ਕੋਲ ਸੁਰੱਖਿਆ ਵਜੋਂ ਤਿੰਨ ਰਤਨ ਰੱਖ ਗਿਆ ਸੀ। ਇਸ ਨੇ ਮੈਨੂੰ ਵਾਅਦਾ ਕੀਤਾ ਸੀ ਕਿ ਤੇਰੇ ਵਾਪਿਸ ਆਉਣ ਤੇ ਤਿੰਨੇ ਰਤਨ ਤੈਨੂੰ ਸੁਰੱਖਿਅਤ ਵਾਪਿਸ ਮਿਲਣਗੇ। ਪਰ ਮੇਰੇ ਵਾਪਿਸ ਆਉਣ ਤੇ ਇਹ ਮੈਨੂੰ ਕਹਿਣ ਲੱਗਿਆ ਕਿ ਮੈਂ ਤਾਂ ਤਿੰਨੇ ਰਤਨ ਤੇਰੀ ਪਤਨੀ ਨੂੰ ਵਾਪਿਸ ਕਰ ਦਿੱਤੇ। ਇਹ ਝੂਠ ਬੋਲ ਰਿਹਾ ਹੈ। ਇਹ ਉਹਨਾਂ ਨੂੰ ਹੜੱਪ ਜਾਣਾ ਚਾਹੁੰਦਾ ਹੈ। ਮੈਂ ਚਾਹੁੰਦਾ ਹਾਂ ਕਿ ਮੇਰੇ ਤਿੰਨੋਂ ਰਤਨ ਮੈਨੂੰ ਵਾਪਿਸ ਮਿਲ ਜਾਣ। ਉਹੀ ਮੇਰਾ ਬੁਢਾਪੇ ਦਾ ਸਹਾਰਾ ਬਣਨਗੇ। ਕੀ ਤੈਨੂੰ ਬ੍ਰਾਹਮਣ ਵਪਾਰੀ ਦੇ ਦੁਆਰਾ ਲਗਾਇਆ ਗਿਆ ਦੋਸ਼ ਸਵੀਕਾਰ ਹੈ?" ਮਹਾਰਾਜ ਭੋਜ ਨੇ ਸਾਰਾ ਕੁਝ ਸੁਣਨ ਤੋਂ ਬਾਅਦ ਦੂਸਰੇ ਪਾਸੇ ਖੜ੍ਹੇ ਉਸ ਵਪਾਰੀ ਨੂੰ ਪੁੱਛਿਆ। "ਮਹਾਰਾਜ, ਇਸ ਦੀਆਂ ਗੱਲਾਂ 'ਚ ਤਾਂ ਸਿਰਫ਼ ਇੰਨੀ ਹੀ ਸੱਚਾਈ ਹੈ ਕਿ ਜਾਂਦੇ ਸਮੇਂ ਇਸ ਨੇ ਮੈਨੂੰ ਤਿੰਨ ਰਤਨ ਛੇ ਮਹੀਨੇ ਤੱਕ ਰੱਖਣ ਲਈ ਦਿੱਤੇ ਸਨ। ਮੈਂ ਛੇ ਮਹੀਨੇ ਤੱਕ ਇਸ ਦੇ ਵਾਪਿਸ ਆਉਣ ਦੀ ਉਡੀਕ ਕੀਤੀ। ਜਦੋਂ ਇਹ ਵਾਪਿਸ ਨਹੀਂ ਆਇਆ ਤਾਂ ਮੈਂ ਤਿੰਨੇ ਰਤਨ ਇਸ ਦੀ ਪਤਨੀ ਨੂੰ ਵਾਪਿਸ ਕਰ ਦਿੱਤੇ ਸਨ। ਪਰ ਇਹ ਮੇਰੀ ਕੋਈ ਵੀ ਗੱਲ ਨਹੀਂ ਸੁਣਦਾ। ਵਾਧੂ ਦੇ ਝਗੜੇ ਨੂੰ ਵਧਾ ਰਿਹਾ ਹੈ। ਕੀ ਤੈਨੂੰ ਆਪਣੇ ਪਤੀ ਤੇ ਮਿੱਤਰ ਦੀ ਗੱਲ ਸਵੀਕਾਰ ਹੈ, ਦੇਵੀ?" ਰਾਜੇ ਨੇ ਬ੍ਰਾਹਮਣ ਦੀ ਪਤਨੀ ਨੂੰ ਪੁੱਛਿਆ। "ਇਸ ਦੀਆਂ ਗੱਲਾਂ ਬਿਲਕੁਲ ਝੂਠੀਆਂ ਹਨ। ਆਪਣੇ ਪਤੀ ਦੇ ਵਪਾਰ ਤੇ ਜਾਣ ਤੋਂ ਬਾਅਦ ਮੈਂ ਤਾਂ ਇਸ ਦੀ ਸ਼ਕਲ ਵੀ ਅੱਜ ਦੇਖੀ ਹੈ। ਉਹ ਵੀ ਉਦੋਂ ਜਦੋਂ ਇਸ ਨੇ ਮੇਰੇ ਪਤੀ ਨੂੰ ਰਤਨ ਵਾਪਿਸ ਕਰਨ ਦੀ ਗੱਲ ਕਹੀ। ਤੁਸੀਂ ਇਹ ਗੱਲ ਤਾਂ ਮੰਨਦੇ ਹੋ ਕਿ ਬ੍ਰਾਹਮਣ ਵਪਾਰੀ ਨੇ ਤੇਰੇ ਕੋਲ ਤਿੰਨ ਰਤਨ ਰੱਖੇ ਸਨ?" "ਮਹਾਰਾਜ, ਇਹ ਗੱਲ ਤਾਂ ਮੈਂ ਪਹਿਲਾਂ ਹੀ ਸਵੀਕਾਰ ਕਰ ਚੁੱਕਿਆ ਹਾਂ। ਕੀ ਤੂੰ ਕੋਈ ਅਜਿਹਾ ਗਵਾਹ ਪੇਸ਼ ਕਰ ਸਕਦਾ ਹੈ ਜਿਸ ਨੇ ਤੈਨੂੰ ਇਸ ਬ੍ਰਾਹਮਣ ਦੀ ਪਤਨੀ ਨੂੰ ਤਿੰਨ ਰਤਨ ਵਾਪਿਸ ਕਰਦੇ ਆਪਣੀਆਂ ਅੱਖਾਂ ਨਾਲ ਦੇਖਿਆ ਹੋਵੇ?" "ਹੇ ਮਹਾਰਾਜ, ਉਸ ਸਮੇਂ ਮੰਦਿਰ ਦਾ ਵਪਾਰੀ ਤੇ ਪੰਡਤ ਦਾ ਮੁਖੀਆ ਵੀ ਉੱਥੇ ਮੌਜੂਦ ਸਨ। ਮੈਂ ਉਹਨਾਂ ਦੀ ਗਵਾਹੀ ਦਵਾ ਸਕਦਾ ਹਾਂ। ਰਾਜਾ ਭੋਜ ਨੇ ਦੋਨਾਂ ਪੱਖਾਂ ਦੀ ਗੱਲ ਨੂੰ ਧਿਆਨ ਨਾਲ ਸੁਣਿਆ ਤੇ ਗਵਾਹੀ ਦੇ ਲਈ ਪਹਿਲਾਂ ਪਿੰਡ ਦੇ ਮੁਖੀਆ ਨੂੰ ਬੁਲਾਇਆ। "ਮੁਖੀਆ ਜੀ, ਇਹ ਦੱਸੋ ਕਿ ਜੋ ਰਤਨ ਤੁਸੀਂ ਵਾਪਿਸ ਕਰਦੇ ਸਮੇਂ ਦੇਖੇ, ਉਹ ਕਿੰਨੇ ਸੀ? ਉਹਨਾਂ ਦਾ ਰੰਗ ਕਿਹੋ ਜਿਹਾ ਸੀ? ਉਹਨਾਂ ਦਾ ਆਕਾਰ ਕਿਹੋ ਜਿਹਾ ਸੀ?" "ਉਹ ਤਿੰਨ ਸਨ। ਉਹਨਾਂ ਦਾ ਰੰਗ ਨੀਲਾ ਸੀ ਤੇ ਉਹ ਨਿੰਬੂ ਦੇ ਆਕਾਰ ਦੇ ਸਨ।"
ਇਹ ਸੁਣ ਕੇ ਪਹਿਲਾ ਗਵਾਹ ਨੂੰ ਅੱਡ ਕਰ ਦਿੱਤਾ ਗਿਆ। ਹੁਣ ਦੂਸਰਾ ਗਵਾਹ ਪੇਸ਼ ਕੀਤਾ ਗਿਆ। ਜਦੋਂ ਹੀ ਉਸ ਤੋਂ ਇਹੀ ਸਵਾਲ ਦੁਹਰਾਇਆ ਗਿਆ ਤਾਂ ਉਸਨੇ ਕਿਹਾ, ਗਿਆਨ ਗਿਣਤੀ 'ਚ ਉਹ ਤਿੰਨ ਸੀ, ਪਰ ਉਹਨਾਂ ਦਾ ਰੰਗ ਨੀਲਾ ਨਹੀਂ ਸੀ। ਉਹ ਨਿੰਬੂ ਦੇ ਆਕਾਰ ਦੇ ਨਾਲ ਬਲਕਿ ਮਟਰ ਦੇ ਦਾਣੇ ਵਰਗੇ ਦਿਸਦੇ ਸਨ। ਦੋਨਾਂ ਗਵਾਹਾਂ ਦੇ ਬਾਅਦ ਵਪਾਰੀ ਨੂੰ ਬੁਲਾਇਆ ਗਿਆ। ਰਾਜਾ ਭੋਜ ਨੇ ਉਸ ਨੂੰ ਬਹੁਤ ਝਿੜਕਿਆ, ਕਿਉਂਕਿ ਉਸ ਦੀ ਨਜ਼ਰ 'ਚ ਦੋਨੋਂ ਗਵਾਹ ਹੀ ਝੂਠੇ ਸਾਬਿਤ ਹੋ ਚੁੱਕੇ ਸਨ। ਰਾਜਾ ਭੋਜ ਦੇ ਕਹਿਣ ਤੇ ਉਸ ਵਪਾਰੀ ਨੂੰ ਬ੍ਰਾਹਮਣ ਤੇ ਉਸ ਦੀ ਪਤਨੀ ਤੋਂ ਮਾਫ਼ੀ ਮੰਗਣੀ ਪਈ ਤੇ ਤਿੰਨੇ ਰਤਨ ਵਾਪਸ ਕਰਨੇ ਪਏ ਤੇ ਵਪਾਰੀ ਨੂੰ ਗ੍ਰਿਫਤਾਰ ਕਰਕੇ ਕੈਦ ਕਰ ਲਿਆ ਗਿਆ। ਧੰਨਵਾਦ। ਇਹ ਸੀ ਅੱਜ ਦੀ ਕਹਾਣੀ। ਵਾਹਿਗੁਰੂ। ਧੰਨਵਾਦ। ਇਹ ਸੀ ਅੱਜ ਦੀ ਕਹਾਣੀ ਬੇਈਮਾਨ ਵਪਾਰੀ ਦੀ।